ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ 24 ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ ਵਿਸ਼ੇਸ਼ ਮਹਿਮਾਨ, ਪੰਜਾਬ ਕਾਂਗਰਸ ਕਮੇਟੀ ਦੇ ਜੋ ਐਸਸੀ ਡਿਪਾਰਟਮੈਂਟ ਦੇ ਕੋਆਰਡੀਨੇਟਰ ਸਰਦਾਰ ਜੁਝਾਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੁਝਾਰ ਸਿੰਘ ਜੀ ਸਾਡੇ ਸਟੂਡੀਓ ਵਿੱਚ।
ਧੰਨਵਾਦ ਜੀ।
ਤੇ ਜੁਝਾਰ ਸਿੰਘ ਜੀ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਲੈ ਕੇ ਜੋ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਇਹਨੂੰ ਲੈ ਕੇ ਤੁਸੀਂ ਸਰਕਾਰ ਦੀ ਜਿਹੜੀ ਉਪਲਬਧੀ ਹੈ ਤੇ ਸਫਲਤਾ ਨੂੰ ਕਿਵੇਂ ਦੇਖਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ, ਸਾਰਿਆਂ ਤੋਂ ਪਹਿਲਾਂ ਮੈਂ ਸ਼ਲਾਘਾ ਕਰਦਾ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਉਹਨਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਔਰ ਪੰਜਾਬ ਆ ਜਿਹੜਾ ਸਾਡਾ, ਬੜੇ ਪੁਰਾਣੇ ਸਮਿਆਂ ਤੋਂ ਬੜਾ ਅਮੀਰ ਵਿਰਸਾ ਪੰਜਾਬ ਦਾ ਔਰ ਬੜੀ ਅਮੀਰ ਸੋਚ ਹੈ ਪੰਜਾਬ ਦੇ ਲੋਕਾਂ ਦੀ। ਪਰ ਹਾਲਾਤ ਜਿਹੜੇ ਐਸੇ ਬਣੇ, ਪੰਜਾਬ ਦੇ ਵਿੱਚ ਨਸ਼ੇ ਦਾ ਪਸਾਰ ਆ ਜਿਹੜਾ ਵੱਡੇ ਲੈਵਲ 'ਤੇ ਹੋਇਆ ਔਰ ਉਸ ਨੂੰ ਕੰਟਰੋਲ ਕਰਨ ਲਈ ਕਈ ਸਕੀਮਾਂ ਬਣਾਈਆਂ ਗਈਆਂ। ਉਹਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਜਿਹੜੀ ਲਹਿਰ ਪੈਦਾ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਚੰਗਾ ਕੰਮ ਹੈ। ਪਰ ਜਿੱਥੇ ਆਪਾਂ ਗੱਲ ਕਰੀਏ ਇਹਦੀ ਕਾਮਯਾਬੀ ਦੀ, ਸਫਲਤਾ ਦੀ, ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਇਹ ਮੁਹਿੰਮ ਆ ਜਿਹੜੀ ਉਹ ਸਫਲ ਹੁੰਦੀ ਨਹੀਂ ਦਿਖਾਈ ਦੇ ਰਹੀ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦਾ ਕਾਫੀ ਵੱਡੇ ਲੈਵਲ ਦੇ ਉੱਤੇ ਜਿਹੜਾ ਵਿਰੋਧ ਪਾਇਆ ਜਾ ਰਿਹਾ। ਆਪਾਂ ਨਿੱਤ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ ਵੀ ਲੋਕ ਆ ਜਿਹੜੇ ਇਹਦਾ ਵਿਰੋਧ ਕਰਦੇ ਨੇ। ਉਹ ਵੀ ਇੱਕ ਸੋਚ ਦਾ ਵਿਸ਼ਾ ਬਣ ਗਿਆ ਵੀ ਇਹ ਜਿਹੜਾ ਲੋਕਾਂ ਦਾ ਵਿਰੋਧ ਆ ਕਿਉਂ ਕੀਤਾ ਜਾ ਰਿਹਾ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਮੁਹਿੰਮ ਹੈ ਸਫਲ ਨਹੀਂ ਹੈ, ਪਰ ਪੰਜਾਬ ਸਰਕਾਰ, ਪੰਜਾਬ ਦੇ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਸੁਪਰੀਮੋ ਜੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਵੱਲੋਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ ਕਿ ਨਸ਼ੇ ਦੇ ਤਸਕਰ, ਨਸ਼ੇ ਦੇ ਜੋ ਸੌਦਾਗਰ ਨੇ, ਪੈਡਲਰ ਨੇ, ਉਹ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ।
ਬਖਸ਼ੇ ਜਾਣੇ ਵੀ ਨਹੀਂ ਚਾਹੀਦੇ। ਪਰ ਅਗਰ ਆਪਾਂ ਇਸੇ ਟੌਪਿਕ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਮੇਰੇ ਖਿਆਲ ਇੱਕ ਜੇਲ੍ਹ ਦੇ ਵਿੱਚ ਡਿਪਟੀ ਸੀਗੇ, ਇੰਸਪੈਕਟਰ ਇੱਕ ਅਰੈਸਟ ਹੋਏ ਆ, ਕਾਂਸਟੇਬਲ ਆ ਲੇਡੀ ਪਿੱਛੇ ਜਿਹੇ ਅਰੈਸਟ ਹੋਈ ਆ, ਕਾਫੀ ਮੁੱਦਾ ਗਰਮਾਇਆ। ਔਰ ਸੋਚਣ ਦਾ ਵਿਸ਼ਾ ਇਹ ਹੈ ਵੀ ਇਹ ਪੰਜਾਬ ਪੁਲਿਸ ਦੇ ਸ਼ੈਲਟਰ ਥੱਲੇ ਇਹ ਜਿਹੜਾ ਕੰਮ ਨਸ਼ਾ ਤਸਕਰੀ ਦਾ ਹੋ ਰਿਹਾ, ਇਹਦੇ ਵਿੱਚ ਕਿਹੜੇ ਕਿਹੜੇ ਪੁਲਿਸ ਦੇ ਅਫਸਰ ਸ਼ਾਮਿਲ ਸੀ?
ਉਸ ਵੇਲੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਵੀ ਉਹ ਇਹਨਾਂ ਨੂੰ ਸਾਰਿਆਂ ਨੂੰ ਨੰਗੇ ਚਿੱਟੇ ਕੀਤਾ ਜਾਊਗਾ, ਸਾਰਿਆਂ ਨੂੰ ਅਰੈਸਟ ਕੀਤਾ ਜਾਊਗਾ। ਔਰ ਉਸ ਕੇਸ ਦੇ ਵਿੱਚ ਹੀ ਆਪਾਂ ਅਗਰ ਗੱਲ ਕਰੀਏ ਤਾਂ ਜਿਹੜੇ ਲਿੰਕ ਬਣੇ ਹੋਏ ਸੀਗੇ, ਜਿਹੜੇ ਅਫਸਰ ਇਨਵੋਲਵ ਸੀਗੇ, ਉਹਨਾਂ ਦੇ ਨਾਮ ਅੱਜ ਤੱਕ ਜਨਤਕ ਨਹੀਂ ਹੋਏ। ਸੋ ਇਹ ਵੀ ਇੱਕ ਜਿਹੜੀ ਹੈ ਇਸ ਮੁਹਿੰਮ ਦੀ ਅਸਫਲਤਾ। ਆਪਾਂ ਗੱਲ ਕਰੀਏ ਲੇਡੀ ਕਾਂਸਟੇਬਲ ਦੀ, ਮੇਰੇ ਖਿਆਲ ਜਿੰਨਾ ਟਾਈਮ ਹੁੰਦਾ ਕਾਨੂੰਨੀ ਕਾਰਵਾਈ ਦੇ ਵਿੱਚ ਚਲਾਨ ਪੇਸ਼ ਕਰਨ ਦਾ, ਉਹਦਾ ਚਲਾਨ ਹੀ ਪੇਸ਼ ਨਹੀਂ ਹੋਇਆ। ਔਰ ਉਹਦਾ ਰਿਜ਼ਲਟ ਇਹ ਸੀਗਾ ਵੀ ਉਹ ਲੇਡੀ ਜਾਂ ਕਾਂਸਟੇਬਲ ਹੈ ਜਿਹੜੀ, ਉਹ ਕੋਰਟ ਵੱਲੋਂ ਜ਼ਮਾਨਤ ਤੇ ਬਾਹਰ ਆ ਗਈ। ਔਰ ਬਾਹਰ ਆ ਕੇ ਮੇਰੇ ਖਿਆਲ ਉਸੇ ਤਰ੍ਹਾਂ ਉਹ ਫੇਰ ਆਪਣਾ ਰੂਟੀਨ ਵਰਕ ਦੇ ਵਿੱਚ ਆ ਗਈ। ਸੋ ਪੁਆਇੰਟ ਇਹ ਬਣਦਾ ਹੈ ਵੀ ਜਦੋਂ ਐਡੀ ਵੱਡੀ ਮਾਤਰਾ ਦੇ ਵਿੱਚ ਔਰ ਐਡੇ ਵੱਡੇ ਲੈਵਲ ਦੇ ਉੱਤੇ ਇੰਨੇ ਪਬਲਿਕ ਦੇ ਵਿੱਚ ਵੀਡੀਓ ਫੈਲਣ ਦੇ ਬਾਅਦ ਵੀ ਉਹਦਾ ਚਲਾਨ ਨਹੀਂ ਪੇਸ਼ ਕੀਤਾ ਗਿਆ, ਕੀ ਉਹ ਜਿਹੜੇ ਚਲਾਨ ਪੇਸ਼ ਕਰਨ ਵਾਲੇ ਅਫਸਰ ਸੀ ਉਹਨਾਂ ਨੂੰ ਕਾਨੂੰਨ ਦਾ, ਉਹਨਾਂ ਨੂੰ ਪੰਜਾਬ ਸਰਕਾਰ ਦਾ ਕੋਈ ਡਰ ਹੈ ਨਹੀਂ ਸੀ, ਜਾਂ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਕੋਈ ਇੰਸਟਰਕਸ਼ਨ ਹੀ ਹੈ ਨਹੀਂ ਸੀ ਵੀ ਵਿਦਇਨ ਟਾਈਮ ਤੁਸੀਂ ਇਹ ਜਿਹੜੀ ਕਾਰਵਾਈ ਹੈ ਉਹਨੂੰ ਕੰਪਲੀਟ ਕਰਨਾ? ਸੋ ਇਹ ਬੜੇ ਜਾਂਚ ਦੇ ਵਿਸ਼ੇ ਨੇ ਔਰ ਬੜੇ ਗੰਭੀਰਤਾ ਨਾਲ ਸੋਚਣ ਦਾ ਵਿਸ਼ਾ ਹੈ। ਅਗਰ ਆਪਾਂ ਕੋਈ ਮੁਹਿੰਮ ਚਲਾਈ ਹੈ ਜਾਂ ਨਸ਼ਿਆਂ ਦੇ ਵਿਰੁੱਧ, ਤੇ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਉਣਾ ਵੀ ਸਰਕਾਰ ਦੇ ਨਾਲ ਨਾਲ ਉਸ ਮੁਹਿੰਮ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਖਾਸ ਤੌਰ ਤੇ ਸ਼ਾਮਿਲ ਨੇ, ਉਹਨਾਂ ਦੀ ਡਿਊਟੀ ਬਣਦੀ ਆ ਵੀ ਆਪਣਾ ਕੰਮ ਹੈ ਜਿਹੜਾ ਉਹ ਪੂਰੀ ਇਮਾਨਦਾਰੀ ਨਾਲ ਔਰ ਵਿਦਇਨ ਟਾਈਮ ਕੰਪਲੀਟ ਕਰਨ, ਤਾਂ ਕਿ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਪੂਰੀ ਹੋ ਸਕੇ।
ਨਹੀਂ, ਸਰਕਾਰ ਵੱਲੋਂ ਤਾਂ ਬਹੁਤ ਵੱਡੇ ਵੱਡੇ ਦੇਖੋ ਦਾਅਵੇ ਵੀ ਕੀਤੇ ਜਾਂਦੇ ਨੇ ਤੇ ਚੈਨਲਾਂ ਵਿੱਚ, ਅਖਬਾਰਾਂ ਵਿੱਚ ਬਹੁਤ ਵੱਡੀਆਂ ਵੱਡੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਇੰਨੇ ਨਸ਼ਾ ਤਸਕਰ ਫੜੇ ਗਏ ਨੇ, ਉਹਨਾਂ ਦੇ ਜੋ ਘਰ ਨੇ ਉਹਨਾਂ ਨੂੰ ਵੀ ਡਿਮੋਲਿਸ਼ ਕੀਤਾ ਗਿਆ, ਤੋੜਿਆ ਗਿਆ, ਤਾਂ ਕਿ ਨਸ਼ਾ ਜੋ ਹੈ ਵਿਕਣਾ ਬੰਦ ਹੋ ਸਕੇ।
ਦੇਖੋ, ਪਹਿਲੀ ਗੱਲ ਇਹ ਹੈ ਬਈ ਵੱਡੇ ਵੱਡੇ ਹੋਰਡਿੰਗ, ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ, ਉਹ ਪੰਜਾਬ ਦੇ ਆਮ ਲੋਕਾਂ ਦਾ ਪੈਸਾ ਜਿਹੜਾ ਉਹਦੀ ਵੱਡੇ ਲੈਵਲ ਤੇ ਬਰਬਾਦੀ ਹੈ। ਅਗਰ ਵਾਕਈ ਇਹ ਮੁਹਿੰਮ ਕਾਮਯਾਬ ਆ ਤੇ ਸਾਨੂੰ ਹੋਰਡਿੰਗ ਲਾਉਣ ਦੀ ਲੋੜ ਨਹੀਂ ਹੈ। ਨੰਬਰ 2, ਆਪਾਂ ਗੱਲ ਕਰੀਏ ਨਸ਼ਾ ਤਸਕਰਾਂ ਦੇ ਘਰ ਤੋੜਨ ਦੀ। ਸੋ ਪਿੱਛੇ ਜਿਹੇ ਸੋਸ਼ਲ ਮੀਡੀਆ ਨੇ ਇੱਕ ਨਾਮ ਦਿੱਤਾ ਪੀਲਾ ਪੰਜਾ। ਉਹ ਪੀਲਾ ਪੰਜਾ ਚੱਲਦਾ ਕਿਹਦੇ ਤੇ ਹੈ? ਉਸ ਪੀਲੇ ਪੰਜੇ ਦੇ ਸ਼ਿਕਾਰ ਉਹ ਲੋਕ ਹੋਏ ਨੇ ਜਿਹੜੇ ਆਲਰੇਡੀ ਨਸ਼ਾ ਤਸਕਰਾਂ ਦਾ ਸ਼ਿਕਾਰ ਹੋ ਚੁੱਕੇ ਨੇ। ਛੋਟੇ ਛੋਟੇ ਲੈਵਲ ਦੇ ਉੱਤੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਆਦੀ ਬਣਾਇਆ ਗਿਆ ਨਸ਼ੇ ਦਾ, ਔਰ ਜੇ ਕਿਤੇ ਛੋਟਾ ਜਿਹਾ ਨਸ਼ਾ ਉਹਨਾਂ ਕੋਲੋਂ ਬਰਾਮਦ ਹੋ ਗਿਆ ਔਰ ਉਹ ਘਰ ਪੁਲਿਸ ਨੇ ਉਹਨਾਂ ਦੇ ਢਾਏ। ਔਰ ਅਕਸਰ ਮੈਂ ਜਿਹੜੇ ਘਰ ਢਾਏ ਆ ਉਹ ਵੀਡੀਓ ਵੀ ਦੇਖਦਾ ਹੁੰਦਾ, 99% ਘਰ ਉਹ ਨੇ ਜਿਨ੍ਹਾਂ ਤੇ ਪਲਸਤਰ ਵੀ ਨਹੀਂ ਹੋਇਆ ਹੋਇਆ ਕੰਧਾਂ ਨੂੰ, ਸਿਰਫ ਇੱਟਾਂ ਹੀ ਲਾਈਆਂ ਹੋਈਆਂ ਨੇ।
ਉਹ ਉਹਨਾਂ ਲੋਕਾਂ ਦੇ ਘਰ ਢਾਏ ਗਏ ਆ। ਅੱਜ ਜਿਹੜੀ ਆਪਾਂ ਲੇਡੀ ਦੀ ਆਪਾਂ ਗੱਲ ਕਰਦੇ ਹਾਂ, ਮੇਰੇ ਖਿਆਲ ਅਮਨਦੀਪ ਕੌਰ ਉਹਨਾਂ ਦਾ ਨਾਮ ਹੈ, ਪੁਲਿਸ ਕਾਂਸਟੇਬਲ ਅਰੈਸਟ ਹੋਈ ਆ। ਉਹਨਾਂ ਦੇ ਘਰ ਢਾਉਣ ਦਾ ਵੀਡੀਓ ਮੈਂ ਨਹੀਂ ਦੇਖਿਆ ਕਿਤੇ। ਜਿਹੜੇ ਡੀਐਸਪੀ ਅਰੈਸਟ ਕੀਤੇ ਗਏ ਸੀ, ਉਹਨਾਂ ਦਾ ਘਰ ਢਹਿੰਦਾ ਨਹੀਂ ਦੇਖਿਆ, ਜਾਂ ਕੋਈ ਹੋਰ ਵੱਡੇ ਲੈਵਲ ਦੇ ਉੱਤੇ ਕੋਈ ਵਧੀਆ ਆਲੀਸ਼ਾਨ ਕੋਠੀ ਬਣੀ ਆ, 2-4 ਏਕੜ ਦੇ ਵਿੱਚ ਬਣੀ ਆ, ਕੋਈ ਵਧੀਆ ਡਬਲ ਟ੍ਰਿਪਲ ਸਟੋਰੀ ਕੋਠੀ ਆ, ਉਹ ਤਾਂ ਕੋਈ ਵੀ ਨਹੀਂ ਢਹਿੰਦੀ ਦੇਖੀ ਆਪਾਂ। ਢਹਿੰਦੇ ਦੇਖੇ ਆ ਤਾਂ ਸਿਰਫ ਉਹ ਮਾਤੜ ਗਰੀਬ ਲੋਕਾਂ ਦੇ ਘਰ।
ਮਤਲਬ ਤੁਹਾਡਾ ਕੀ ਕਹਿਣਾ ਹੈ ਕਿ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹ ਹੱਥ ਜਿਹੜਾ ਵਾ ਉਹ ਚੰਗੇ ਤਕੜੇ ਜੋ ਵੱਡੇ ਰਸੂਖਦਾਰ ਨਸ਼ਾ ਤਸਕਰ ਕਹਿ ਸਕਦੇ ਹਾਂ ਜਾਂ ਪੈਡਲਰ ਕਹਿ ਸਕਦੇ ਹਾਂ, ਉਹਨਾਂ ਦੇ ਗਿਰੇਬਾਨ ਤੱਕ ਨਹੀਂ ਪਹੁੰਚ ਰਹੀ?
ਨਹੀਂ ਪਹੁੰਚੀ। ਬਿਲਕੁਲ, ਇਹ ਜੱਗ ਜ਼ਾਹਰ ਹੈ ਗੱਲ ਇਹ ਵੀ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਬੈਠੇ ਨੇ, ਉਹਨਾਂ ਤੱਕ ਆ ਜਿਹੜੀ ਇਹ ਮੁਹਿੰਮ ਨਹੀਂ ਪਹੁੰਚੀ, ਜਾਂ ਆਪਾਂ ਇਹ ਕਹਿ ਲਈਏ ਵੀ ਸਰਕਾਰ ਦੇ ਹੱਥ ਆ ਜਿਹੜੇ ਉਹਨਾਂ ਤੱਕ ਪਹੁੰਚਣ ਤੋਂ ਗੁਰੇਜ਼ ਕਰਦੇ ਪਏ ਨੇ। ਉਹਦੀ ਵਜ੍ਹਾ ਕੀ ਆ, ਇਹ ਨਹੀਂ ਸਾਹਮਣੇ ਆ ਰਹੀ।
ਇਹ ਸਰਕਾਰ ਵੱਲੋਂ ਤੇ ਇਹ ਵੀ ਕਿਹਾ ਗਿਆ, ਵੱਡੇ ਵੱਡੇ ਹੋਰਡਿੰਗ ਲਗਾ ਕੇ ਵੀ ਕਿਹਾ ਗਿਆ ਕਿ ਜੇ ਤੁਹਾਡੇ ਕਿਸੇ ਇਲਾਕੇ ਦੇ ਵਿੱਚ ਪਬਲਿਕ ਵੱਲੋਂ ਸਾਥ ਮੰਗਿਆ ਕਿ ਕੋਈ ਡਰੱਗ ਪੈਡਲਰ ਹੈ, ਨਸ਼ੇ ਦਾ ਤਸਕਰ ਸੌਦਾਗਰ ਹੈਗਾ, ਉਹਦੀ ਜਾਣਕਾਰੀ ਦਿੱਤੀ ਜਾਵੇ, ਉਹਨਾਂ ਦਾ ਨਾਮ ਜੋ ਹੈ ਗੁਪਤ ਰੱਖਿਆ ਜਾਏਗਾ। ਤੇ ਸਰਕਾਰ ਵੱਲੋਂ ਤਾਂ ਬਹੁਤ ਕੁਝ ਕੀਤਾ ਜਾ ਰਿਹਾ ਇਸ ਨੂੰ ਲੈ ਕੇ।
ਸ਼ਲਾਘਾਯੋਗ ਕਦਮ ਹੈ ਸਰਕਾਰ ਦਾ, ਪਰ ਅਗਰ ਆਪਾਂ ਦੇਖੀਏ ਬਰੀਕੀ ਦੇ ਵਿੱਚ ਜਾ ਕੇ ਤਾਂ ਇੱਕ ਮੇਰੇ ਖਿਆਲ ਪਿਛਲੇ ਦਿਨੀ ਨਾਰੰਗਵਾਲ ਕੇਸ ਹੋਇਆ ਸੀ, ਮੁੱਖ ਮੰਤਰੀ ਸਾਹਿਬ ਨੇ ਮੌਕੇ ਦੇ ਉੱਤੇ ਕਾਰਵਾਈ ਕੀਤੀ ਆ ਔਰ ਮੀਡੀਆ ਨੇ ਉਸ ਚੀਜ਼ ਨੂੰ ਵੱਡੇ ਲੈਵਲ ਤੇ ਚੱਕਿਆ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚੀ ਉਹ ਗੱਲ, ਤੁਰੰਤ ਐਕਸ਼ਨ ਲਿਆ ਗਿਆ। ਉਹ ਉਹੀ ਕੇਸ ਸਾਹਮਣੇ ਆਇਆ, ਉਸ ਤੋਂ ਇਲਾਵਾ ਕੋਈ ਐਸਾ ਕੇਸ ਸਾਹਮਣੇ ਨਹੀਂ ਆਇਆ ਜਿਹੜਾ ਪਬਲਿਕ ਦੀ ਸਪੋਰਟ ਨਾਲ ਜਾਂ ਪਿੰਡ ਦੇ ਮੋਹਤਬਰ ਸੱਜਣਾ ਦੀ ਸਪੋਰਟ ਨਾਲ ਸਰਕਾਰ ਨੇ ਇਸ ਮੁਹਿੰਮ ਤਹਿਤ ਕਾਰਵਾਈ ਕੀਤੀ ਹੋਵੇ।
ਆਮ ਆਦਮੀ ਪਾਰਟੀ ਦੇ ਜੋ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਪਿੱਛੇ ਕਿਸੇ ਜਨਤਕ ਸਭਾ ਨੂੰ ਸੰਬੋਧਨ ਕਰਦਿਆਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਜੋ 95% ਜੋ ਪਿੰਡ ਨੇ ਉਹ ਇਸ ਟਾਈਮ ਨਸ਼ਾ ਮੁਕਤ ਹੋ ਚੁੱਕੇ ਨੇ।
ਦੇਖੋ, ਇਹ ਗੱਲ ਹੈ ਜਿਹੜੀ ਇਹ ਕਾਗਜ਼ਾਂ ਦੇ ਵਿੱਚ ਵਧੀਆ ਲੱਗਦੀ ਹੈ, ਪਰ ਜਦੋਂ ਆਪਾਂ ਗਰਾਊਂਡ ਲੈਵਲ ਦੇ ਉੱਤੇ ਪਿੰਡਾਂ ਦੇ ਵਿੱਚ ਜਾ ਕੇ ਦੇਖੀਏ ਤਾਂ ਅੱਜ ਵੀ ਐਸੇ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਮਿਲ ਜਾਂਦੇ ਆ ਜਿੱਥੇ ਲੋਕ ਆਮ ਹੀ ਨਸ਼ਾ ਵੇਚਦੇ ਦਿਖਾਈ ਦਿੰਦੇ ਆ। 99% ਪਿੰਡਾਂ ਦੇ ਵਿੱਚੋਂ ਅਗਰ ਨਸ਼ਾ ਮੁਕਤ ਹੋ ਚੁੱਕੇ ਆ ਤਾਂ ਮੇਰੇ ਖਿਆਲ ਨਾਲ ਫਿਰ ਸਰਕਾਰ ਨੂੰ ਇਹ ਮੁਹਿੰਮ ਆ ਜਿਹੜੀ ਰੋਕ ਲੈਣੀ ਚਾਹੀਦੀ ਹੈ, ਪਰ ਉਹ ਮੁਹਿੰਮ ਜ਼ੋਰਾਂ ਸ਼ੋਰਾਂ ਤੇ ਜਾਰੀ ਹੈ। ਇਹਦਾ ਮਤਲਬ ਇਹ ਹੈ ਕਿ ਨਸ਼ਾ ਧੜੱਲੇ ਨਾਲ ਅਜੇ ਵੀ ਵਿਕ ਰਿਹਾ। ਇਹ ਜਿਹੜਾ ਕੇਜਰੀਵਾਲ ਸਾਹਿਬ ਦਾ ਬਿਆਨ ਆ, ਇਹਦਾ ਹੀ ਵਿਰੋਧ ਪੰਜਾਬ ਸਰਕਾਰ ਦੀ ਨਸ਼ਾ ਮੁਕਤ ਮੁਹਿੰਮ ਆ ਜਿਹੜੀ ਕਰ ਰਹੀ ਹੈ।
ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਜੋ ਫੇਰ ਬਦਲ ਕੀਤੇ ਗਏ ਨੇ, ਅਧਿਕਾਰੀਆਂ ਦੀਆਂ ਨਿਯੁਕਤੀਆਂ, ਚੇਅਰਮੈਨਾਂ ਦੀਆਂ ਨਿਯੁਕਤੀਆਂ, ਸੈਕਟਰੀਆਂ ਦੀਆਂ ਨਿਯੁਕਤੀਆਂ, ਬਹੁਤ ਵੱਡੇ ਲੈਵਲ ਤੇ ਫੇਰ ਬਦਲ ਕੀਤਾ ਗਿਆ ਪੰਜਾਬ ਦੀ ਨੁਹਾਰ ਨੂੰ ਬਦਲਣ ਦੇ ਲਈ। ਤੇ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੀ ਜੋ ਸਰਕਾਰ ਹੈ, ਜੋ ਇਹ ਅਧਿਕਾਰੀਆਂ ਦੀਆਂ ਬਦਲੀਆਂ ਕਰ ਰਹੀ ਹੈ, ਨਵੇਂ ਅਧਿਕਾਰੀ ਬਿਠਾ ਰਹੀ ਹੈ, ਕਿ ਇਹ ਪੰਜਾਬ ਦੇ ਵਿਕਾਸ ਨੂੰ ਲੈ ਕੇ, ਪੰਜਾਬ ਦੀਆਂ ਜੋ ਸਰਕਾਰ ਲੈ ਕੇ ਬੈਠੀਆਂ ਨੀਤੀਆਂ, ਉਹਦੇ ਵਿੱਚ ਕਿੱਡਾ ਕੁ ਵੱਡਾ ਯੋਗਦਾਨ ਪਾਏਗੀ?
ਦੇਖੋ ਜੀ, ਬੜੀ ਚਿੰਤਾ ਇਸ ਵਿਸ਼ੇ ਦੇ ਉੱਤੇ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਕੀ ਕਾਬਲ ਅਧਿਕਾਰੀ ਹੈ ਨਹੀਂ, ਜਾਂ ਪੰਜਾਬ ਦੇ ਵਿੱਚ ਕਾਬਲ ਚੇਅਰਮੈਨ ਲੱਗਣ ਦੇ ਹੈ ਨਹੀਂ ਲੋਕ? ਆਪਾਂ ਨੂੰ ਕਿਉਂ ਦਿੱਲੀ, ਯੂਪੀ ਤੋਂ ਲਿਆ ਕੇ ਉਹ ਲੋਕ ਪੰਜਾਬ 'ਚ ਬਿਠਾਉਣੇ ਪੈ ਰਹੇ ਆ? ਸੋ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇਗਨੋਰ ਕੀਤਾ ਜਾ ਰਿਹਾ। ਬੜੇ ਵਧੀਆ ਵਧੀਆ ਅਫਸਰ ਪੰਜਾਬ ਦੇ ਵਿੱਚ ਬੈਠੇ ਨੇ ਔਰ ਬੜੇ ਵਧੀਆ ਵਧੀਆ ਸੋਚ ਵਾਲੇ ਲੋਕ ਪੰਜਾਬ 'ਚ ਬੈਠੇ ਨੇ, ਜਿਹੜੇ ਇਹਨਾਂ ਮਹਿਕਮਿਆਂ ਨੂੰ, ਸਰਕਾਰ ਦੀਆਂ ਪਾਲਿਸੀਆਂ ਨੂੰ ਸੰਭਾਲ ਸਕਦੇ ਨੇ ਔਰ ਪ੍ਰੋਪਰ ਲਾਗੂ ਕਰ ਸਕਦੇ ਨੇ। ਮੇਰੇ ਖਿਆਲ ਨਾਲ ਪੰਜਾਬ ਔਰ ਪੰਜਾਬੀਅਤ ਨੂੰ ਖਤਮ ਕੀਤਾ ਜਾ ਰਿਹਾ ਕਿਸੇ ਲੈਵਲ ਦੇ ਉੱਤੇ, ਤਾਂ ਕਿ ਬਾਹਰਲੇ ਲੋਕ ਆ ਜਿਹੜੇ ਦੂਜੀਆਂ ਭਾਸ਼ਾਵਾਂ ਦੇ, ਦੂਜੇ ਕਲਚਰ ਦੇ ਲੋਕ ਆ, ਉਹ ਲਿਆ ਕੇ ਪੰਜਾਬੀਆਂ ਦੇ ਉੱਪਰ ਥੋਪੇ ਜਾ ਰਹੇ ਨੇ ਔਰ ਉਹ ਆਪਣੀ ਮਨਮਰਜ਼ੀ ਨਾਲ ਜਿਹੜਾ ਉਹ ਸਿਸਟਮ ਹੈ ਉਹਨੂੰ ਚਲਾਉਂਦੇ ਨੇ। ਸੋ ਇਹਦੇ ਨਾਲ ਪੰਜਾਬ ਦਾ ਕਿਤੇ ਨਾ ਕਿਤੇ ਬੜਾ ਵੱਡਾ ਨੁਕਸਾਨ ਹੋ ਗਿਆ।
ਤੁਸੀਂ ਆਪਣੇ ਵੱਲੋਂ ਪੰਜਾਬੀਆਂ ਨੂੰ ਇਸ ਨਸ਼ੇ ਨੂੰ ਲੈ ਕੇ ਜਾਂ ਹੋਰ ਕੁਰੀਤੀਆਂ ਨੂੰ ਲੈ ਕੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਰਕਾਰ ਨੂੰ ਕਹਿਣਾ ਚਾਹੂੰਗਾ ਬਈ ਜਿਹੜਾ ਯੰਗ ਜਨਰੇਸ਼ਨ ਹੈ ਪੰਜਾਬ ਦੀ, ਚਾਹੇ ਉਹ ਲੜਕੇ ਨੇ ਚਾਹੇ ਲੜਕੀਆਂ ਨੇ, ਉਹਨਾਂ ਨੂੰ ਵੱਡੇ ਲੈਵਲ 'ਤੇ ਰੁਜ਼ਗਾਰ ਦੇਣਾ ਚਾਹੀਦਾ। ਔਰ ਜਿੱਥੇ ਤੱਕ ਸਮਝ ਆਉਂਦੀ ਹੈ, 80% ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਕੰਮ ਹੈ ਨਹੀਂ ਗਾ। ਸਰਕਾਰੀ ਨੌਕਰੀਆਂ ਦੇ ਨਾਲ ਨਾਲ ਪੰਜਾਬ ਦੀ ਇੰਡਸਟਰੀ ਹੈ ਜਿਹੜੀ, ਉਹਦਾ ਲੈਵਲ ਅੱਜ ਕੀ ਹੈ? ਪੰਜਾਬ ਦੀ ਇੰਡਸਟਰੀ ਹੈ ਜਿਹੜੀ ਖਤਮ ਹੋਣ ਦੇ ਕਗਾਰ 'ਤੇ ਆਈ ਪਈ ਹੈ। ਅਸੀਂ ਦੇਖਦੇ ਹਾਂ ਵੀ ਉਹ ਸਟੇਟਾਂ ਜਿਹੜੀਆਂ ਕਿਸੇ ਟਾਈਮ 'ਤੇ ਬਹੁਤ ਪਛੜੀਆਂ ਹੋਈਆਂ ਸੀ, ਅੱਜ ਸਾਰੀ ਇੰਡਸਟਰੀ ਹੈ ਜਿਹੜੀ ਉਹਨਾਂ ਸਟੇਟਾਂ ਦੇ ਵਿੱਚ ਚਲੀ ਗਈ ਹੈ। ਪੰਜਾਬ ਦੀ ਇੰਡਸਟਰੀ ਖਤਮ ਹੋ ਗਈ ਹੈ। ਸਰਕਾਰੀ ਨੌਕਰੀ ਤੋਂ ਇਲਾਵਾ ਪੰਜਾਬ ਦੇ ਨੌਜਵਾਨ ਪੀੜ੍ਹੀ ਵਾਲਿਆਂ ਕੋਲ ਕੋਈ ਆਪਸ਼ਨ ਹੈ ਨਹੀਂ ਗਾ ਕੰਮ ਦਾ। ਸੋ ਇਸ ਟੌਪਿਕ ਨੂੰ ਸਾਰਿਆਂ ਤੋਂ ਪਹਿਲਾਂ ਸਰਕਾਰ ਨੂੰ ਸੋਚ ਕੇ ਨੌਕਰੀਆਂ ਦਾ ਜਿਹੜਾ ਸਿਸਟਮ ਹੈ ਉਹਨੂੰ ਬਣਾਉਣਾ ਚਾਹੀਦਾ। ਸੈਕੰਡਲੀ, ਪੰਜਾਬ ਦੀ ਜਿਹੜੀ ਇੰਡਸਟਰੀ ਹੈ ਉਹਨੂੰ ਡਿਵੈਲਪ ਕਰਨਾ ਚਾਹੀਦਾ। ਉਹਦੇ ਲਈ ਨੌਜਵਾਨਾਂ ਦੇ ਲਈ ਵੱਖ-ਵੱਖ ਰਾਹ ਬਣਾਉਣੇ ਚਾਹੀਦੇ ਨੇ ਔਰ ਵੱਡੇ ਵੱਡੇ ਇੰਡਸਟਰੀਲਿਸਟ ਨੇ ਜਿਹੜੇ, ਉਹਨਾਂ ਨੂੰ ਅਪਰੋਚ ਕਰਕੇ ਇੱਥੇ ਵੱਡੇ ਵੱਡੇ ਪਲਾਂਟ ਲੱਗਣੇ ਚਾਹੀਦੇ ਨੇ, ਤਾਂ ਕਿ ਨੌਜਵਾਨੀ ਨੂੰ ਨੌਕਰੀ ਮਿਲੇ ਔਰ ਅਗਲਾ ਟਾਈਮ ਸਪੈਂਡ ਕਰਨ ਲਈ ਉਹਨਾਂ ਨੂੰ ਕੋਈ ਰੋਸ਼ਨੀ ਦਿਖਾਈ ਦੇਵੇ। ਉਸ ਤੋਂ ਬਾਅਦ ਗੱਲ ਆਉਂਦੀ ਹੈ ਨਸ਼ੇ ਦੀ।
ਜਿਹੜਾ ਨਸ਼ਾ ਆ, ਉਹਨੂੰ ਰੋਕਣ ਦੇ ਲਈ ਸਰਕਾਰ ਨੇ ਮੁਹਿੰਮ ਚਲਾਈ ਆ ਔਰ ਲੋੜ ਹੈ ਉਹਦੇ ਤੇ ਸਖਤੀ ਨਾਲ ਪਹਿਰਾ ਦੇਣ ਦੀ, ਔਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੌਦਾਗਰ ਬੈਠੇ ਨੇ, ਉਹਨਾਂ ਨੂੰ ਅਰੈਸਟ ਕਰਨ ਦੀ, ਉਹਨਾਂ ਤੇ ਕਾਰਵਾਈ ਕਰਨ ਦੀ, ਔਰ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਆਮ ਪਬਲਿਕ ਹੈ, ਆਮ ਲੋਕ, ਗਰੀਬ ਲੋਕ ਇਸ ਨਸ਼ੇ ਦਾ ਸ਼ਿਕਾਰ ਨਾ ਹੋਣ, ਉਹਨਾਂ ਨੂੰ ਰੋਕਣ ਦੀ ਲੋੜ ਹੈ।